ਅੱਜ ਮਿਤੀ ਦੋ ਨਵੰਬਰ ਦੋ ਹਜ਼ਾਰ ਪੱਚੀ ਨੂੰ ਜਿਹੜਾ ਮਾਨਯੋਗ ਸੀਐਮ ਪੰਜਾਬ ਜੀ ਦਾ ਦੌਰਾ ਸ਼੍ਰੀ ਮੁਕਤਸਰ ਸਾਹਿਬ ਵਿਖੇ ਸੀਗਾ, ਇਹ ਰਿਗਾਰਡਿੰਗ ਡਿਵੈਲਪਮੈਂਟ ਪ੍ਰੋਜੈਕਟ ਦੇ ਇਨਾਗੂਰੇਸ਼ਨ ਸੀਗਾ। ਇਹਦੇ ਰਿਗਾਰਡਿੰਗ ਸਾਡੇ ਨੋਟਿਸ 'ਚ ਆਇਆ ਕਿ ਸੋਸ਼ਲ ਤੇ ਪ੍ਰਿੰਟ ਮੀਡੀਆ ਤੇ ਇੱਕ ਫੇਕ ਤੇ ਮਿਸਲੀਡਿੰਗ ਐਂਡ ਫੈਬਰੀਕੇਟਿਡ ਨਿਊਜ਼ ਜਿਹੜੀ ਆ, ਉਹ ਸ਼ੇਅਰ ਕੀਤੀ ਜਾ ਰਹੀ ਹੈ, ਜਿਹਦਾ ਮੁੱਖ ਆਧਾਰ ਇਹ ਹੈ ਕਿ ਉਹਦੇ 'ਚ ਦਰਸਾਇਆ ਜਾ ਰਿਹਾ ਕਿ ਆਨਰੇਬਲ ਸੀਐਮ ਪੰਜਾਬ ਦੇ ਜਿਹੜੇ ਸ਼ੂਜ਼ ਨੇ, ਉਹਨਾਂ ਦੀ ਸਿਕਿਉਰਿਟੀ ਦੇ ਰਿਗਾਰਡਿੰਗ ਦੋ ਅ, ਕਰਮਚਾਰੀਆਂ ਦੀ ਡਿਊਟੀ ਦਰਬਾਰ ਸਾਹਿਬ ਦੇ ਵਿੱਚ ਲਾਈਆਂ ਲਾਈਆਂ ਗਈਆਂ ਨੇ। ਪਰ ਇਹ ਅਸੀਂ ਕਲੈਰੀਫਾਈ ਕਰਨਾ ਚਾਹੁੰਦੇ ਹਾਂ ਕਿ ਇਹੋ ਜਿਹਾ ਕੋਈ ਪ੍ਰੋਗਰਾਮ ਅ, ਜ਼ਿਲ੍ਹਾ ਪੁਲਿਸ ਵੱਲੋਂ ਨਹੀਂ ਸਰਕੂਲੇਟ ਕੀਤਾ ਗਿਆ ਸੀ। ਉਹਦਾ ਮੁੱਖ ਕਾਰਨ ਇਹ ਸੀਗਾ ਕਿ ਜਿਹੜਾ ਆਨਰੇਬਲ ਸੀਐਮ ਪੰਜਾਬ ਦਾ ਅ, ਦੌਰਾ ਐਂਡ ਉਹਨਾਂ ਦੀ ਆਈਟਨਰੀ ਸੀਗੀ, ਉਹਦੇ ਵਿੱਚ ਦਰਬਾਰ ਸਾਹਿਬ ਵਿਖੇ ਜਾਣ ਦਾ ਅੱਜ ਦਾ ਪ੍ਰੋਗਰਾਮ ਨਹੀਂ ਸੀਗਾ। ਸੋ ਜਿਹੜੀ ਆਹ ਪੋਸਟ ਹੈ, ਜਿਹੜੀ ਸੋਸ਼ਲ ਤੇ ਪ੍ਰਿੰਟ ਮੀਡੀਆ ਤੇ ਸਰਕੂਲੇਟ ਕੀਤੀ ਜਾ ਰਹੀ ਹੈ, ਇਹ ਮਿਸਲੀਡਿੰਗ ਐਂਡ ਫੈਬਰੀਕੇਟਿਡ ਹੈ, ਕਿਉਂਕਿ ਆਫੀਸ਼ੀਅਲ ਪਲਾਨ ਦੇ ਵਿੱਚ ਇਹੋ ਜਿਹਾ ਕੁਝ ਵੀ ਨਹੀਂ ਸੀਗਾ। ਐਂਡ ਸੈਕੰਡਲੀ, ਜੇ ਅ, ਇਹਦੇ ਬਾਰੇ ਜਿਹੜੇ ਇੰਡੀਵਿਜੂਅਲਸ ਨੇ ਇਹਨੂੰ ਪੋਸਟ ਕੀਤਾ ਸੀਗਾ ਜਾਂ ਰੀਪੋਸਟ ਕੀਤਾ ਸੀਗਾ, ਉਹਨਾਂ ਨਾਲ ਕੰਟੈਕਟ ਕਰਕੇ ਉਹਨਾਂ ਨੂੰ ਕਲੈਰੀਫਾਈ ਕੀਤਾ ਗਿਆ ਕਿ ਇਹ ਜਿਹੜੀ ਇਨਫੋਰਮੇਸ਼ਨ ਹੈ, ਇਹ ਗਲਤ ਹੈ ਐਂਡ ਇਹਨੂੰ ਅੱਗੇ ਹੋਰ ਸਰਕੂਲੇਟ ਨਾ ਕੀਤਾ ਜਾਏ। ਐਂਡ ਅਸੀਂ ਵੀ ਆਪਣੇ ਲੈਵਲ ਤੇ ਕੋਸ਼ਿਸ਼ ਕਰ ਰਹੇ ਹਾਂ ਜੀ, ਇਹਦਾ ਸੋਰਸ ਜਿਹੜਾ ਹੈ ਕਿ ਕਿੱਥੋਂ ਇਹ ਫੇਕ ਇਨਫੋਰਮੇਸ਼ਨ ਡਿਵੈਲਪ ਹੋਈ ਹੈ, ਤਾਂ ਜੋ ਇਹ ਲੋਕਾਂ 'ਚ ਮਿਸਲੀਡ ਹੋ ਕੇ ਸਰਕੂਲੇਟ ਹੋ ਰਹੀ ਹੈ, ਉਹਦਾ ਜਿਹੜਾ ਸੋਰਸ ਹੈ, ਉਹ ਅਸੀਂ ਆਇਡੈਂਟੀਫਾਈ ਕਰਾਂਗੇ।